ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਕੇਜਰੀਵਾਲ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਕੇਜਰੀਵਾਲ ਕੇਜਰੀਵਾਲ
ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਲਈ ਬਹੁਤ ਖੁਸ਼ੀ ਦੀ ਸਮਾਂ ਅੱਜ ਦਾ ਦਿਨ ਕਿ ਸਾਡੇ ਜਿਹੜੇ ਨੇਤਾ, ਦੁਨੀਆ ਦੇ ਵਿੱਚ ਸਭ ਤੋਂ ਇਮਾਨਦਾਰ ਬੰਦੇ ਸਰਦਾਰ ਅ, ਅ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੂੰ ਜਿਹੜਾ ਬਿਨਾਂ ਮਤਲਬ ਤੋਂ ਤਾਨਾਸ਼ਾਹ ਮੋਦੀ ਉਹਨੇ ਗ੍ਰਿਫਤਾਰ ਕੀਤਾ ਸੀਗਾ। ਤਾਨਾਸ਼ਾਹ ਅ, ਮੋਦੀ ਦਾ ਹਥਿਆਰ ਜਿਹੜਾ ਈਡੀ, ਉਹਨਾਂ ਨੇ ਬਿਨਾਂ ਮਤਲਬ ਤੋਂ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਸੀਗਾ, ਕਿਉਂਕਿ ਉਹ ਚਾਹੁੰਦਾ ਸੀਗਾ ਕਿ ਇਹਨਾਂ ਇਲੈਕਸ਼ਨਾਂ ਦੇ ਵਿੱਚ ਕਿਤੇ ਕੇਜਰੀਵਾਲ ਸਾਹਿਬ ਜਿਹੜੇ ਉਹ ਪ੍ਰਚਾਰ ਨਾ ਕਰ ਸਕਣ। ਤੇ ਅੱਜ ਸੁਪਰੀਮ ਕੋਰਟ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਉਹਨਾਂ ਨੇ ਜਿਹੜੀ ਹੈ ਅੰਤਰਿਮ ਜ਼ਮਾਨਤ ਦੇ ਦਿੱਤੀ ਹੈ, ਅੱਜ ਬਾਹਰ ਆਏ ਆ। ਤੋ ਸੋ ਸਾਡੇ ਜਿਹੜੇ ਨੇਤਾ ਨੇ ਉਹ ਵੱਧ ਵੱਧ ਤੋਂ ਵੱਧ ਪ੍ਰਚਾਰ ਕਰਨਗੇ ਤੇ ਹੁਣ ਕੋਈ ਸ਼ੱਕ ਨਹੀਂ ਹੈ ਕਿ ਇੰਡੀਆ ਗੱਠਜੋੜ ਦੀ ਸਰਕਾਰ ਜਿਹੜੀ ਹੈ ਸੈਂਟਰ 'ਚ ਬਣਨੀ ਬਣਦੀ ਜਾ ਰਹੀ ਹੈ, ਜਿਹਦੇ ਕਰਕੇ ਇਹ ਮੋਦੀ ਜਿਹੜਾ ਇਹ ਸਾਰੇ ਹੱਥਕੰਡੇ ਉਹਨੇ ਅਪਣਾਏ ਸੀ। ਪਰ ਅਸੀਂ ਸੁਪਰੀਮ ਕੋਰਟ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਸਾਰੇ ਜਣੇ ਅੱਜ ਖੁਸ਼ੀ ਦੀ ਲਹਿਰ ਹੈ ਪੰਜਾਬ ਦੇ ਵਿੱਚ। ਤੇ ਅਸੀਂ ਕਹਾਂਗੇ ਕਿ ਜਿਹੜਾ ਸਾਡੇ ਭਗਵੰਤ ਮਾਨ ਜੀ ਦਾ, ਸੀਐਮ ਸਾਹਿਬ ਦਾ ਸੁਪਨਾ ਤੇਰਾਂ ਜ਼ੀਰੋ ਦਾ, ਤੇਰਾਂ ਸੀਟਾਂ ਜਿੱਤ ਕੇ ਪੰਜਾਬ ਜਿਹੜਾ ਉਹ ਇੰਡੀਆ ਗੱਠਜੋੜ ਦੀ ਝੋਲੀ ਪਾਊਗਾ।
ਲੱਗਦਾ ਹੈ ਕਿ ਪ੍ਰਾਈਮ ਮਿਨਿਸਟਰ ਦੀ ਬੌਖਲਾਹਟ ਦੇ ਕਾਰਨ ਜਿਹੜਾ ਅਜਿਹੇ ਉਹ ਹਥਕੰਡੇ ਅਪਣਾ ਰਹੇ ਨੇ?
ਬਿਲਕੁਲ, ਇਹ ਤੇ ਸਾਫ਼ ਜ਼ਾਹਰ ਹੈ। ਕੇਸ ਦੇ ਵਿੱਚ ਹੈ ਕੀ ਹੈ? ਕੋਈ ਰਿਕਵਰੀ ਨਹੀਂ, ਕੋਈ ਅਹ, ਇੱਕ ਸਿਰਫ ਇੱਕ ਬਿਆਨ ਦੇ ਆਧਾਰ ਤੇ, ਜਿਸ ਬੰਦੇ ਨੇ ਦਸ ਬਿਆਨ ਜਿਹੜੇ ਨੇ ਉਹਨਾਂ 'ਚ ਕੁਝ ਨਹੀਂ ਕਿਹਾ ਔਰ ਇੱਕ ਬਿਆਨ ਉਹਨੂੰ ਛੇ ਮਹੀਨੇ ਅੰਦਰ ਰੱਖ ਕੇ, ਉਹਨੂੰ ਟੌਰਚਰ ਕਰਕੇ ਉਸ ਬੰਦੇ ਨੂੰ ਜਿਹੜਾ ਕਿਹਾ ਕਿ ਤੂੰ ਇਹਨ- ਕੇਜਰੀਵਾਲ ਸਾਹਿਬ ਦੇ ਖਿਆ- ਖਿਲਾਫ ਬਿਆਨ ਦੇ, ਉਹਦੇ ਆਧਾਰ ਦੇ ਉੱਤੇ ਚੱਕ ਕੇ ਅੰਦਰ ਦੇ ਦਿੱਤਾ। ਸੋ ਇਹ ਬਹੁਤ ਜ਼ਿਆਦੀ ਮਾੜੀ ਅ, ਕਿਸਮ ਦੀ, ਘਟੀਆ ਕਿਸਮ ਦੀ ਰਾਜਨੀਤੀ ਹੈ। ਇਹ ਵਿਰੋਧੀਆਂ ਨੂੰ ਓਪੋਜੀਸ਼ਨ ਰਹਿਤ ਜਿਹੜੀ ਹੈ, ਤੇ ਕਹਿੰਦੇ ਸੀ congress, ਮੈਂ ਕਹਿੰਦਾ ਇਹ ਓਪੋਜੀਸ਼ਨ ਰਹਿਤ ਜਿਹੜੀ ਹੈ ਉਹ ਭਾਰਤ ਚਾਹੁੰਦੇ ਆ। ਔਰ ਇਹ ਇਹਨਾਂ ਦੀ ਬੁਖਲਾਹਟ ਇਹ ਆ ਕਿ ਆਮ ਆਦਮੀ ਪਾਰਟੀ ਕੋਲੋਂ ਡਰਦੇ ਆ। ਅੱਜ ਜਿਹੜੀ ਹੈ ਕੁਝ ਸਾਲਾਂ ਦੇ ਵਿੱਚ ਨੈਸ਼ਨਲ ਪਾਰਟੀ ਬਣ ਗਈ। ਇਹਦੇ ਗੁਜਰਾਤ ਦੇ ਘਰ ਦੇ ਵਿੱਚ ਜਾ ਕੇ ਸੋਲਾਂ ਪਰਸੈਂਟ ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਲੈ ਲਈਆਂ। ਇਹਦੀ ਬੁਖਲਾਹਟ ਹੈ, ਕਿਉਂਕਿ ਜਿਹੜੇ ਸਟੇਟ ਦੇ ਵਿੱਚ ਆਮ ਆਦਮੀ ਪਾਰਟੀ ਵੜ ਗਈ, ਪਹਿਲਾਂ delhi ਦੇ ਵਿੱਚ ਸੀ, ਇੰਨਾ ਤੰਗ ਕਰਨ ਦੇ ਬਾਵਜੂਦ ਵੀ ਤਿੰਨ ਵਾਰੀ ਸਾਡੇ ਉਹ ਮੁੱਖ ਮੰਤਰੀ ਬਣ ਗਏ ਸ੍ਰੀ ਅਰਵਿੰਦ ਕੇਜਰੀਵਾਲ ਜੀ। ਪੰਜਾਬ ਦੇ ਵਿੱਚ ਇਹ ਭੁੱਲ ਜਾਣ ਕਿ ਕਦੇ ਕੋਈ ਦੂਸਰੀ ਪਾਰਟੀ ਆਊਗੀ। bjp ਦਾ ਬਿਲਕੁਲ ਇੱਥੇ ਜਲੂਸ ਨਿਕਲੂਗਾ। ਜੋ ਉਹਨਾਂ ਨੇ ਕਿਸਾਨਾਂ ਨਾਲ ਕੀਤਾ, ਜੋ ਉਹਨਾਂ ਨੇ ਸਾਡੇ ਸੱਤ ਸੌ ਸ਼ਹੀਦੀਆਂ ਹੋਈਆਂ ਤੇ ਮੁੱਕਰੇ ਨੇ, ਪੰਜਾਬ ਐਤਕਾਂ ਸਬਕ ਸਿਖਾਊਗਾ ਇਹਨੂੰ, ਸਾਰਾ ਹਿੰਦੁਸਤਾਨ ਹੀ ਇਹਨੂੰ ਸਬਕ ਸਿਖਾਊਗਾ। ਇਹ ਤਾਨਾਸ਼ਾਹ ਇੱਥੇ ਚੱਲਣਾ ਨਹੀਂ ਹਿੰਦੁਸਤਾਨ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।